ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਪੁਸ਼ਪਿੰਦਰ ਸਿੰਘ ਜੀ।
ਪਿੰਡ?
ਖੋਟੇ।
ਜ਼ਿਲ੍ਹਾ?
ਮੋਗਾ।
ਠੀਕ ਹੈ ਜੀ। ਤੇ ਕਿਹੜਾ ਮਾਡਲ ਟਰੈਕਟਰ ਆ ਬਾਈ ਆਪਣਾ ਇਹ?
2003।
ਠੀਕ ਹੈ, 750 ਟਰੈਕਟਰ ਹੈ ਜੀ ਇਹ?
ਹਾਂਜੀ।
ਠੀਕ ਹੈ ਜੀ। ਇੰਜਨ ਗੇਅਰ ਓਕੇ ਹੈ ਜੀ?
ਹਾਂਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਫੋਨ ਤੇ।
ਰੇਟ ਫੋਨ ਤੇ। ਲੋ ਭਰਾ, ਚੈੱਕ ਕਰ ਸਕਦੇ ਹੋ, ਟਾਇਰ ਤੁਹਾਡੇ ਸਾਹਮਣੇ ਮੂਹਰਲੇ ਚੈੱਕ ਕਰ ਸਕਦੇ ਹੋ ਤੇ ਮਗਰਲੇ ਆ MRF ਦੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ, ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ ਬਣਾਈ, ਉਹਦੇ ਚ ਤੋਰਾ ਤਾਰਾ ਦਿਖਾਇਆ ਵਾ ਤੇ ਠੀਕ ਹੈ ਜੀ, ਸਟਾਰਟ ਸਟੂਟ ਕਰਕੇ ਦਿਖਾਇਆ ਵਾ, ਉਹ ਚੈੱਕ ਕਰ ਸਕਦੇ ਹੋ। ਤੇ 2003 750 ਸੋਨਾਲੀਕਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਖੋਟੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮੋਗਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.